ਓਹੋ ਰਮਣੇ, ਕਮਲੀ ਹੋ ਗਈ ਤੂੰ, ਬੰਦ ਕਰ ਯਾਰ ਇਹਨੂੰ। ਐਂ ਕੌਣ ਮਚਾਉਂਦਾ ਹੁੰਦਾਗਾ ਫਰੂਟਾਂ ਨੂੰ? ਆ ਧੂੰਆਂ ਕੱਢੀ ਜਾਂਦੀ ਹੈਗਾ ਇਹਨਾਂ ਦਾ।
ਮੈਂ ਇੱਕ ਵਧੀਆ ਚੀਜ਼ ਬਣਾਉਣ ਲੱਗੀ, ਤੁਸੀਂ ਤਾਂ ਇੰਨੇ ਫਰੂਟ ਲਿਆ ਤੇ ਇਹ ਹੁਣ ਖਰਾਬ ਹੀ ਹੋਣਗੇ ਇੰਨੇ ਹੁਣ ਇੰਨੇ ਦਿਨ ਕਿੱਥੇ ਕੱਟਦੇ ਆ ਇਹ?
ਯਾਰ ਜਵਾਕ ਖਾ ਲੂਗਾ, ਜਵਾਕ ਖਾ ਲੂਗਾ, ਆਪਾਂ ਖਾ ਲਾਂਗੇ।
ਜਵਾਕ ਵਾਸਤੇ ਬਣਾਉਣ ਲੱਗੀ ਆ ਜੀ। ਹੁਣ ਉਹ ਇੰਨੇ ਫਰੂਟ ਤਾਂ ਖਾਂਦਾ, ਨਾਲੇ ਇਹ ਥੋੜੇ ਜਿਹੇ ਦਿਨਾਂ 'ਚ ਹੀ ਖਰਾਬ ਹੋ ਜਾਂਦੇ। ਇੱਕ ਅਜਿਹੀ ਚੀਜ਼ ਬਣਾਉਣੀ ਜਿਹੜੀ ਲੰਮਾ ਟਾਈਮ ਚੱਲੂ ਮਹੀਨਿਆਂ 'ਚ, ਤੇ ਨਾਲੇ ਉਹ ਖਾ ਵੀ ਆਸਾਨੀ ਨਾਲ ਲਊਗਾ।
ਮੈਨੂੰ ਦੋਸਤੋ ਤੁਸੀਂ ਦੱਸੋ, ਲੈ ਹੁਣ ਇਹ ਫਰੂਟਾਂ ਨੂੰ ਗਰਮ ਕਰਕੇ ਕੀ ਬਣੂਗਾ?
ਚਲੋ ਜੀ, ਫਿਰ ਮੈਂ ਦੱਸਦੀ ਵੀ ਕੀ ਬਣੂਗਾ, ਸਾਰੇ ਦੋਸਤ ਬਣਾ ਕੇ ਵੀ ਖਾਣਗੇ, ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਤੇ ਬੱਚਿਆਂ ਨੂੰ ਵੀ ਬਹੁਤ ਪਸੰਦ ਆਊਗੀ। ਤੇ ਚਲੋ ਜੀ, ਫਿਰ ਕਰਦੇ ਹਾਂ ਸਟਾਰਟ। ਲਓ ਜੀ, ਸਾਰੇ ਫਲ ਆਪਾਂ ਚੰਗੀ ਤਰ੍ਹਾਂ ਧੋ ਕੇ ਚੀਰ ਲਏ ਤੇ ਆਹ ਆਪਾਂ ਜਿਹੜੇ ਦੋ ਲਏ ਸੀਗੇ ਸੇਬ, ਇਹ ਉੱਪਰ ਉੱਪਰੋਂ ਆਪਾਂ ਛਿੱਲ ਕੇ ਚੰਗੀ ਤਰ੍ਹਾਂ ਕੱਟ ਲਏ। ਤੇ ਇੱਧਰ ਆਪਾਂ ਅੰਗੂਰ ਵੀ ਕੱਲੇ ਕੱਲੇ ਕਰ ਲਏ ਜੀ। ਆਪਾਂ ਥੋੜਾ ਥੋੜਾ ਸਮਾਨ ਲਿਆ ਗਾ ਸਾਰੇ, ਮਤਲਬ ਆਪਾਂ ਲੈਣੇ ਜੀ ਕਾਲੇ ਅੰਗੂਰ, ਹਰੇ ਅੰਗੂਰ, ਇੱਕ ਆਪਾਂ ਅਨਾਰ ਲਏ ਦੇ ਬੀਜ ਕੱਢ ਲਏ ਤੇ ਆਹ ਆਪਾਂ ਲਈ ਆ ਸਟ੍ਰਾਬੇਰੀ। ਤੇ ਜੋ ਵੀ ਬੱਚਿਆਂ ਨੂੰ ਪਸੰਦ ਹੋਣ ਜਾਂ ਜੋ ਵੀ ਘਰ ਵਿੱਚ ਹੋਣ, ਉਹ ਆਪਾਂ ਇਹਦੇ ਵਿੱਚ ਫਰੂਟ ਵਰਤ ਸਕਦੇ, ਜਿਵੇਂ ਸੀਜ਼ਨਲ ਹੋਵੇ, ਜਿਵੇਂ ਸੰਤਰਾ ਹੋ ਗਿਆ ਜੀ, ਕੇਨੂ ਹੋ ਗਿਆ, ਅਨਾਨਾਸ ਹੋ ਗਿਆ, ਲੀਚੀ ਹੋ ਗਿਆ ਜੀ, ਜਾਂ ਕੋਈ ਵੀ ਜੋ ਵੀ ਆਪਾਂ ਨੂੰ ਫਰੂਟ ਪਸੰਦ ਹੈ ਜੀ, ਉਹ ਆਪਾਂ ਇਹਦੇ ਵਿੱਚ ਐਡ ਕਰ ਸਕਦੇ ਹਾਂ ਜੀ। ਕੋਈ ਐਵੇਂ ਨਹੀਂ ਹੈਗਾ ਵੀ ਜਿਹੜੇ ਇਹ ਚੀਜ਼ਾਂ ਨੇ ਇਸੇ ਨਾਲ ਹੀ ਬਣੂਗਾ। ਆਪਾਂ ਇਕੱਲੀ ਚੀਜ਼ ਵੀ ਬਣਾ ਸਕਦੇ, ਜਿਵੇਂ ਸੇਬ ਦੀ ਆਪਾਂ ਪਿਊਰੀ ਬਣਾ ਕੇ ਉਹਦਾ ਵੀ jam ਬਣਾ ਸਕਦੇ ਹਾਂ ਤੇ ਹੋਰ ਜਿਹੜੇ ਮਿਕਸ ਫਰੂਟ ਹੈ ਉਹ ਵੀ ਆਪਾਂ ਬਣਾ ਸਕਦੇ ਹਾਂ ਜੀ। ਤੇ ਹੁਣ ਆਪਾਂ ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ ਇਹਦੇ ਵਿੱਚ ਪਾ ਕੇ ਇਹਦਾ ਆਪਾਂ ਪੇਸਟ ਤਿਆਰ ਕਰ ਲਾਂਗੇ ਜੀ।
ਜੂਸ ਵਾਂਗੂ ਜੂਸ ਬਣਾ ਲੈਣਾ ਰਮਣ ਹੈ।
ਹਾਂਜੀ, ਆਹ ਆਪਾਂ ਲੈਣੀ ਜੀ ਸੇਬ।
ਜਿਵੇਂ ਆਪਾਂ ਸ਼ੇਕ ਬਣਾਉਣੇ ਆ ਸ਼ੇਕ।
ਹਾਂਜੀ, ਇਹ ਆਪਾਂ ਵੱਧ ਘੱਟ ਵੀ ਪਾ ਸਕਦੇ ਹਾਂ, ਕੋਈ ਐਵੇਂ ਨਹੀਂ ਹੈਗਾ ਜੀ ਜੇ ਮੈਂ ਦੋ ਕਿਹਾ ਤਾਂ ਦੋ ਹੀ ਪਾਉਣੇ ਆ।
ਠੀਕ ਹੈ ਜੀ। ਫਰੂਟ ਕੋਈ ਮਤਲਬ ਐ ਨਹੀਂ ਹੈਗਾ ਵੀ ਇੰਨੀ ਮਾਤਰਾ ਇੰਨੀ ਪਾਉਣੀ ਹੈ, ਵੱਧ ਘੱਟ ਵੀ ਪਾ ਸਕਦੇ ਆ।
ਤੇ ਆਹ ਆਪਾਂ ਪਾ ਲਏ, ਵੱਧ ਘੱਟ ਵੀ ਪਾ ਸਕਦੇ।
ਸਾਰੀ ਪਾਲਾ ਨਾ ਰਮਣ ਇਕੱਠੇ ਯਾਰ।
ਚਲੋ ਜੀ, ਥੋੜ੍ਹਾ ਥੋੜ੍ਹਾ ਕਰਕੇ ਪੀਸ ਲਾਂਗੇ, ਆਹ ਇੱਕ ਵਾਰੀ ਚ ਪਾ ਲਾਂਗੇ। ਹੁਣ ਆਪਾਂ ਇਹਨੂੰ ਪੀਸ ਲੈਂਦੇ ਹਾਂ। ਲਓ ਜੀ, ਆਪਣਾ ਜਿਹੜਾ ਪੇਸਟ ਆ ਬਣ ਕੇ ਤਿਆਰ ਆ, ਸਾਰਾ ਸਮਾਨ ਆਪਾਂ ਇਹਦੇ ਵਿੱਚ ਪਾ ਲਿਆ ਸੀਗਾ। ਤੇ ਹੁਣ ਇੱਧਰ ਲਈ ਹੋਈ ਹੈ ਜੀ ਆਪਾਂ ਕੜਾਹੀ, ਤੇ ਇਹਨੂੰ ਆਪਾਂ ਗੈਸ ਨੂੰ ਚਲਾ ਲੈਂਦੇ ਜੀ। ਤੇ ਜਿਹੜਾ ਆਪਾਂ ਸਾਰਾ ਪੇਸਟ ਬਣਾਇਆ ਹੈਗਾ ਇਹ ਆਪਾਂ ਇਹਦੇ ਵਿੱਚ ਪਾ ਲਾਂਗੇ ਜੀ।
ਠੀਕ ਹੈ ਜੀ। ਗਰਮ ਕਰਨਾ ਇਹਨੂੰ?
ਜੇ ਤੁਸੀਂ ਹਾਂਜੀ, ਜੇ ਤੁਸੀਂ ਚਾਹੋ ਤਾਂ ਇਹਨੂੰ ਪੁਣ ਵੀ ਸਕਦੇ ਹੋ ਜੀ, ਤੇ ਨਹੀਂ ਆਪਾਂ ਇਹਨੂੰ ਐਵੇਂ ਹੀ ਪਾ ਦੇਣਾ ਜੀ।
ਠੀਕ ਹੈ ਜੀ।
ਪੁਣਨ ਵੇਲੇ ਫਿਰ ਸਾਰਾ ਮਟੀਰੀਅਲ ਜਿਹਾ ਬਾਹਰ ਰਹਿ ਜਾਂਦਾ ਜੀ, ਇਸ ਕਰਕੇ ਪੁਣਨ ਦੀ ਤਾਂ ਜ਼ਰੂਰਤ ਹੀ ਨਹੀਂ ਹੈਗੀ।
ਹਾਂਜੀ।
ਤੇ ਜਿਹੜੇ ਆਪਾਂ ਅਨਾਰ ਪਾਏ ਨੇ ਜੀ, ਉਹ ਆਪਾਂ ਇਕੱਲੇ ਪੀਸ ਕੇ ਉਹਦਾ ਜੂਸ ਆਪਾਂ ਅਲੱਗ ਕੱਢ ਕੇ ਵੀ ਪਾ ਸਕਦੇ ਹਾਂ ਜੀ।
ਠੀਕ ਹੈ, ਮਤਲਬ ਕਈ ਵਾਰੀ ਵੀ ਜਿਹੜੇ ਬੀਜ ਹੁੰਦੇ ਉਹ ਜੜ੍ਹਾਂ ਹੀ ਆਉਣ ਲੱਗ ਜਾਂਦੇ ਨਾ, ਤਾਂ ਅਲੱਗ ਵੀ ਪਾ ਲੈਂਦੇ।
ਹਾਂਜੀ, ਸਹੀ ਗੱਲ ਹੈ ਜੀ।
ਫਿਰ ਹੁਣ ਰਮਣੇ ਗਰਮ ਕਰਕੇ ਕਿਵੇਂ ਬਣੂ ਯਾਰ?
ਮੈਂ ਦੱਸਦੀ ਹਾਂ ਜੀ। ਹੁਣ ਆਪਾਂ ਇਹਨੂੰ ਫੁੱਲ ਗਰਮ ਕਰ ਲੈਣਾ ਗਾ। ਜੇ ਆਪਾਂ ਇਹਨੂੰ ਫੁੱਲ ਤੇ ਰੱਖਾਂਗੇ ਤਾਂ ਮਤਲਬ ਇਹ ਬਾਹਰ ਨਿਕਲਣ ਲੱਗ ਜੂ ਜੀ, ਮਤਲਬ ਜਿਹੜੇ ਛਿੱਟੇ ਜਿਹੇ ਪੈਣ ਲੱਗ ਜਾਂਦੇ ਆ। ਇਸ ਕਰਕੇ ਇਹਨੂੰ ਮੀਡੀਅਮ ਤੇ ਹੀ ਰੱਖ ਕੇ ਆਪਾਂ ਇਹਨੂੰ ਪਕਾਵਾਂਗੇ ਜੀ।
ਹਾਂਜੀ। ਮਤਲਬ ਪਰਪਲ ਜਿਹਾ ਕਲਰ ਆ ਗਿਆ, ਕਿੱਡਾ ਸੋਹਣਾ ਹਨਾ।
ਹਾਂਜੀ, ਇਹਦੇ ਵਿੱਚ ਆਪਾਂ ਕੋਈ ਕਲਰ ਨਹੀਂ ਪਾਉਂਦੇ ਜੀ। ਆਪਾਂ jam ਬਣਾਉਣ ਲੱਗੇ ਆਂਗੇ, ਬਹੁਤ ਹੀ ਟੇਸਟੀ ਬਣਦਾ ਗਾ, ਬੱਚਿਆਂ ਨੂੰ ਬਹੁਤ ਪਸੰਦ ਆਉਂਦਾ। ਜਿਵੇਂ ਬੱਚੇ ਜਿਵੇਂ ਸਕੂਲ ਜਾਂਦੇ ਨੇ, ਜਿਵੇਂ ਆਪਾਂ ਰੋਟੀ ਤੇ ਲਗਾ ਕੇ ਦੇਤਾ ਜੀ, ਜਾਂ ਬ੍ਰੈਡ ਤੇ ਲਗਾ ਕੇ ਦੇਤਾ, ਜਾਂ ਹੋਰ ਕੋਈ ਵੀ ਚੀਜ਼ ਖਾਂਦੇ ਨੇ, ਆਪਾਂ ਬੱਚੇ ਨੂੰ ਦੇ ਸਕਦੇ ਆਂਗੇ।
ਹਾਂਜੀ।
ਮਤਲਬ ਨਾਲ ਤਾਂ ਬੱਚਾ ਮਤਲਬ ਫਰੂਟ ਦੀ ਤਰ੍ਹਾਂ ਫਰੂਟ ਖਾ ਰਿਹਾ ਹੁੰਦਾ, ਮਤਲਬ ਉਹ jam ਵਿੱਚ ਸਾਰਾ ਕੁਝ ਤੱਤ ਮਿਕਸ ਹੁੰਦੇ ਨੇਗੇ।
ਹਾਂ, ਕਈ ਬੱਚੇ ਫਰੂਟ ਨਹੀਂ ਖਾਂਦੇ ਤੇ jam ਖਾ ਕੇ ਜ਼ਿਆਦਾ ਰਾਜੀ ਆ।
ਹਾਂਜੀ, ਤੇ ਆਪਾਂ ਬਣਾ ਕੇ ਵੀ ਦੇ ਸਕਦੇ ਹਾਂ। ਤੇ ਆਪਾਂ ਇਹਦੇ ਵਿੱਚ ਕਲਰ ਨਹੀਂ ਪਾਵਾਂਗੇ ਜੀ, ਆਪਾਂ ਨੈਚੁਰਲੀ ਕਲਰ ਰੱਖਾਂਗੇ ਜੋ ਵੀ ਫਰੂਟ ਦਾ ਹੈਗਾ ਗਾ। ਤੇ ਹੁਣ ਸਭ
ਫਿਰ ਤਾਂ ਰਮਣੇ ਫਿਰ ਉਹੀ ਬਾਜ਼ਾਰ ਵਾਲਾ ਕੰਮ ਹੀ ਹੋ ਗਿਆ ਜੀ, ਕਲਰ ਪਾ ਕੇ ਤਾਂ ਫਿਰ ਕੈਮੀਕਲ ਹੀ ਵਿਕੂਗੇ ਮੇਰੇ ਹਨਾ।
ਹਾਂਜੀ, ਸਹੀ ਗੱਲ ਹੈ ਜੀ। ਤੇ ਲਓ ਜੀ, ਹੁਣ ਆਪਾਂ ਇਹਨੂੰ ਪਕਾ ਲੈਂਦੇ ਹਾਂ ਜੀ।
ਧੂੰਆਂ ਜਿਹਾ ਨਿਕਲਣਾ ਸਟਾਰਟ ਹੋ ਗਿਆ।
10 ਤੋਂ 15 ਮਿੰਟ ਪਕਾਵਾਂਗੇ ਜੀ, ਉਸ ਤੋਂ ਬਾਅਦ ਦੱਸਾਂਗੇ ਵੀ ਆਪਾਂ ਕਿੰਨਾ ਕੁ ਟਾਈਮ ਇਹਨੂੰ ਪਕਾਉਣਾਗਾ, ਕਿਵੇਂ ਇਹਦਾ ਪੇਸਟ ਬਣ ਜਾਊਗਾ।
ਹਾਂਜੀ,
ਤੇ ਹੁਣ ਆਪਾਂ ਸਭ ਤੋਂ ਪਹਿਲਾਂ ਇਹਨੂੰ ਮਤਲਬ ਵੀ ਗਰਮ ਕਰੀ ਜਾਂਦੇ ਤੇ ਨਾਲ ਦੀ ਨਾਲ ਆਪਾਂ ਇਹਦੇ ਵਿੱਚ ਮਤਲਬ ਸਵਾਦ ਅਨੁਸਾਰ ਖੰਡ ਪਾ ਸਕਦੇ ਹਾਂ। ਮੈਂ ਇੱਕ ਕੌਲੀ ਪਾ ਰਹੀ ਹਾਂ ਜੀ, ਤੇ ਵੱਧ ਘੱਟ ਆਪਾਂ ਇਹਦੇ ਵਿੱਚ ਪਾ ਸਕਦੇ ਹਾਂ ਜੀ।
ਠੀਕ ਹੈ ਜੀ, ਠੀਕ ਹੈ। ਉਹ jam 'ਚ ਤਾਂ ਰਮਣੀ ਕਹਿੰਦੇ ਨਿਰੀ ਸ਼ੂਗਰ ਹੀ ਹੁੰਦੀ ਹੈ ਜੀ ਨਾ।
ਸ਼ੂਗਰ ਹੀ ਹੁੰਦੀ ਜੀ, ਹਾਂਜੀ। ਤੇ ਇਹਦੀ ਥਾਂ ਆਪਾਂ ਸ਼ੱਕਰ ਵੀ ਪਾ ਸਕਦੇ ਹਾਂ ਜੀ, ਜੋ ਵੀ ਆਪਾਂ ਨੂੰ ਚੀਜ਼ ਪਸੰਦ ਹੋਵੇ, ਮਿਸਰੀ ਵੀ ਐਡ ਕਰ ਸਕਦੇ ਹਾਂ, ਦੇਸੀ ਖੰਡ ਵੀ ਪਾ ਸਕਦੇ ਹਾਂ ਜੀ।
ਠੀਕ ਹੈ ਜੀ। ਗੁੜ, ਸ਼ੱਕਰ, ਮਿਸ਼ਰੀ। ਹਾਂਜੀ,
ਜੋ ਵੀ ਚੀਜ਼ ਆਪਾਂ ਨੂੰ ਪਸੰਦ ਉਹ ਆਪਾਂ ਇਹਦੇ ਵਿੱਚ ਪਾ ਕੇ ਇਹਨੂੰ ਚੰਗੀ ਤਰ੍ਹਾਂ ਆਪਾਂ ਗਰਮ ਕਰ ਲੈਣਾ ਜੀ 10-15 ਮਿੰਟ।
ਠੀਕ ਹੈ ਜੀ। ਹੁਣ ਇਹਨੂੰ ਪਕਾਈ ਜਾਣਾ ਮਤਲਬ ਚੰਗੀ ਤਰ੍ਹਾਂ ਕਿ 15 10-15 ਮਿੰਟ ਪਕਾਉਣਾ।
ਹਾਂਜੀ, 10-15 ਮਿੰਟ ਪਕਾਵਾਂਗੇ ਜੀ ਹੁਣ ਆਪਾਂ ਇਹਨੂੰ।
ਤੇ ਚਲੋ ਦੋਸਤੋ, ਹੁਣ ਫਿਰ ਦੱਸਦੇ ਆ ਤੁਹਾਨੂੰ ਵੀ ਕਿੰਨਾ ਟਾਈਮ ਤੇ ਕਦੋਂ ਤੱਕ ਇਹਨੂੰ ਪਕਾਉਣਾ ਹੈ। ਰਮਨ, ਇਹਦਾ ਤਾਂ ਰੰਗ ਹੋਰ ਵੀ ਗੂੜਾ ਹੋ ਗਿਆ ਓਏ।
ਹਾਂਜੀ, ਦੇਖੋ ਕਿੰਨਾ ਵਧੀਆ ਹੋ ਗਿਆ ਪੱਕਣ ਨਾਲ, ਕਿਉਂਕਿ ਇਹਦੇ ਵਿੱਚ ਜਿਹੜਾ ਆਪਾਂ ਅਨਾਰ ਪਾਏ ਨੇ ਜੀ, ਲੀਚੀ ਪਾਈ ਆ, ਮਤਲਬ ਕਾਲੇ ਅੰਗੂਰ ਪਾਏ ਸੀਗੇ, ਅਨਾਰ ਪਾਏ ਸੀ, ਉਹਨਾਂ ਦੀ ਵਜ੍ਹਾ ਕਰਕੇ ਇਹਦਾ ਕਲਰ ਮਤਲਬ ਨੈਚੁਰਲੀ ਆ ਗਿਆ ਜੀ।
ਹੂੰ ਹੂੰ
ਇਹ 'ਚ ਆਪਾਂ ਕੋਈ ਕਲਰ ਨਹੀਂ ਪਾਉਂਦੇ ਜੀ।
ਬਿਲਕੁਲ ਨੈਚੁਰਲੀ ਬਹੁਤ ਸੋਹਣਾ ਕਲਰ ਆ ਗਿਆ ਨਾ।
ਹਾਂਜੀ, ਹੁਣ ਜਿਵੇਂ ਕਈ ਵਾਰ ਆਪਾਂ ਇਕੱਲੇ ਸੇਬ ਦੀ ਬਣਾ ਰਹੇ ਹੁੰਦੇ ਹਾਂ ਜੀ jam, ਤਾਂ ਉਹਦੇ ਵਿੱਚ ਆਪਾਂ ਕਲਰ ਪਾ ਸਕਦੇ ਹਾਂ। ਨਹੀਂ ਵੈਸੇ ਨਾ ਹੀ ਪਾਓ ਤਾਂ ਵੀ ਚੱਲ ਜਾਂਦਾ ਜੀ, ਮਤਲਬ ਕਲਰ 'ਚ ਤਾਂ ਕੈਮੀਕਲ ਹੀ ਹੁੰਦੇ ਨੇਗੇ, ਇਸ ਕਰਕੇ ਬਿਨਾਂ ਮਤਲਬ ਕਲਰ ਤੋਂ ਬਹੁਤ ਵਧੀਆ ਜਿਹੜੀ ਆਪਣੀ jam ਆ ਉਹ ਬਣ ਕੇ ਤਿਆਰ ਹੋ ਗਈ। ਇਹਨੂੰ 10 ਕੁ ਮਿੰਟ ਹੋ ਗਏ ਜੀ ਤੇ ਇੰਨਾ ਕੁ ਗਾੜਾ ਹੋ ਗਿਆ ਜੀ, ਤੇ ਇਹਨੂੰ ਆਪਾਂ ਪੂਰਾ ਗਾੜਾ ਕਰਨਾ ਵੀ ਜਿਹੜੀ ਕੜਾਹੀ ਆ ਉਹ ਛੱਡ ਜੇ ਜੀ।
ਹਾਂਜੀ ਹਾਂਜੀ, ਉਹ jam ਵਾਲੇ ਡੱਬਿਆਂ ਤੇ ਤਾਂ ਦੋਸਤੋ ਇੱਕ ਤਰ੍ਹਾਂ ਦਾ ਵੈਸੇ ਹੀ ਉਹੀ ਲਿਖਿਆ ਹੁੰਦਾ, ਕੱਲੀ ਖੰਡ ਪਾ ਕੇ ਲਿਖ ਦਿੰਦੇ ਆ 12 ਫਰੂਟਾਂ ਦੀ ਸ਼ਕਤੀ। ਇਹਦੇ ਚ ਸਹੀ ਤਾਂ 12 ਫਰੂਟਾਂ ਦੀ ਸ਼ਕਤੀ ਹੈ ਨਾ।
ਸਹੀ ਗੱਲ ਹੈ ਜੀ। ਤੇ ਤੁਸੀਂ ਇਹਦਾ ਟੇਸਟ ਦੇਖਿਓ, ਜਿਹੜੇ ਆਪਾਂ ਬਾਜ਼ਾਰਾਂ ਚੋਂ jam ਲੈਂਦੇ ਉਹਨਾਂ ਨਾਲੋਂ ਕਿਤੇ ਵੀ ਜ਼ਿਆਦਾ ਵਧੀਆ ਹੈਗਾ ਜੀ, ਕਿਉਂਕਿ ਅੱਖਾਂ ਸਾਹਮਣੇ ਆਪਾਂ ਖੁਦ ਮਤਲਬ ਪੀਸ ਕੇ ਇਹਨੂੰ ਬਣਾਇਆ ਹੈਗਾ।
ਹੂੰ
ਤੇ ਜੇਕਰ ਆਪਾਂ ਇਹਨੂੰ ਲੰਮਾ ਟਾਈਮ ਰੱਖਣਾ ਤਾਂ ਉਹਦੇ ਵਾਸਤੇ ਵੀ ਦੱਸਾਂਗੇ ਵੀ ਆਪਾਂ ਇਹਦੇ ਵਿੱਚ ਕੀ ਚੀਜ਼ ਐਡ ਕਰ ਸਕਦੇ ਹਾਂ ਤੇ ਨਹੀਂ ਆਪਾਂ ਇਹਨੂੰ ਐਵੇਂ ਰੱਖ ਕੇ ਖਾ ਸਕਦੇ ਹਾਂ ਜੀ।
ਠੀਕ ਹੈ ਜੀ, ਜੇ ਲੰਮਾ ਸਮਾਂ ਚਲਾਉਣਾ ਤਾਂ ਉਹਦੇ ਵਾਸਤੇ ਵੀ ਕੋਈ ਚੀਜ਼ ਪਾਓ।
ਹਾਂਜੀ, ਉਹ ਵੀ ਦੱਸਾਂਗੇ ਵੀ ਜਿਵੇਂ ਆਪਾਂ 1 ਲੀਟਰ ਬਣਾਇਆ ਜੀ jam, ਉਹਦੇ ਵਿੱਚ ਆਪਾਂ ਕਿੰਨਾ ਪਾ ਸਕਦੇ ਹਾਂ ਉਹਨੂੰ। ਤੇ ਹੁਣ ਆਪਾਂ ਲਿਆ ਜੀ ਅੱਧੇ ਨਿੰਬੂ ਦਾ ਰਸ, ਉਹ ਵੀ ਆਪਾਂ ਇਹਦੇ ਵਿੱਚ ਪਾ ਹੀ ਦਿੰਨੇ ਹਾਂ ਜੀ।
ਹੂੰ ਨਿੰਬੂ ਦਾ ਰਸ ਵੈਸੇ ਰਮਨ ਇਹਦੇ ਚ ਆਪਾਂ ਜਿਵੇਂ ਹੁਣ ਅਨਾਰ ਪਾਇਆ ਤੇ ਸਟ੍ਰਾਬੇਰੀ ਪਾਈ, ਅੰਗੂਰ ਪਾਇਆ, ਖੱਟਾ ਤਾਂ ਵੈਸੇ ਵੀ ਹਨਾ ਹੁੰਦਾ ਹੀ ਆ ਟੇਸਟ ਇਹਦਾ ਥੋੜਾ ਜਿਹਾ।
ਹਾਂਜੀ ਹਾਂਜੀ, ਖੱਟਾ ਤਾਂ ਹੁੰਦਾ ਹੀ ਹੈ ਜੀ, ਇਹਦੇ ਨਾਲ ਮਤਲਬ ਇਹ ਖਰਾਬ ਵੀ ਨਹੀਂ ਹੋਊਗਾ ਇੱਕ, ਤੇ ਇਸ ਕਰਕੇ ਆਪਾਂ ਥੋੜਾ ਜਿਹਾ ਪਾ ਲਾਂਗੇ ਇਹਦੇ ਵਿੱਚ, ਇਹ ਜ਼ਰੂਰੀ ਹੈ ਜੀ, ਅੱਧਾ ਕੱਪ ਪਾ ਲੈਣਾ ਗਾ।
ਹੂੰ ਠੀਕ ਹੈ ਜੀ। ਹੂੰ ਠੀਕ ਹੈ ਰਮਨ, ਇਹ ਮਤਲਬ ਖਰਾਬ ਨਹੀਂ ਹੋਣ ਦਿੰਦਾ ਹੈ।
ਤੇ ਲਓ ਜੀ, ਇਹ ਪਾ ਕੇ ਆਪਾਂ ਖਰਾਬ ਨਹੀਂ ਹੋਣ ਦਿੰਦਾ ਜੀ, ਮਤਲਬ ਚੱਲ ਜੂ ਜੀ ਇਹ 15 ਤੋਂ 20 ਦਿਨ ਵਧੀਆ।
ਹੂੰ
ਤੇ ਜੇਕਰ ਆਪਾਂ ਲੰਮਾ ਟਾਈਮ ਰੱਖਣਾ ਜੀ, ਸਾਲ ਮਹੀਨੇ ਚੱਲੇ, ਤਾਂ ਆਪਾਂ ਇਹਦੇ ਵਿੱਚ ਪਾ ਲੈਣਾ ਜੀ ਸੋਡੀਅਮ ਵੈਂਜੂਏਟ।
ਠੀਕ ਹੈ ਜੀ। ਸੋਡੀਅਮ ਬੈਂਜੂਏਟ।
ਹਾਂਜੀ, ਉਹ ਆਪਾਂ ਜਿਵੇਂ 1 ਲੀਟਰ ਬਣਾਈ ਤੇ ਉਹਦੇ ਮਗਰ ਆਪਾਂ 1 ਗ੍ਰਾਮ ਹੀ ਪਾਉਣਾ ਸੋਡੀਅਮ ਵੈਂਜੂਏਟ, ਉਹ ਵੀ ਆਪਾਂ ਇਹਦੇ ਵਿੱਚ ਪਾ ਸਕਦੇ ਹਾਂ ਜੀ।
ਠੀਕ ਹੈ ਜੀ। ਠੀਕ ਹੈ ਜੀ, ਉਹਦਾ ਕੋਈ ਨੁਕਸਾਨ ਤਾਂ ਨਹੀਂ?
ਨਹੀਂ ਨਹੀਂ ਜੀ, ਕੋਈ ਨੁਕਸਾਨ ਨਹੀਂ, ਕਿਉਂਕਿ ਹਰੇਕ ਆਪਾਂ ਜੋ ਵੀ ਲਿਆਉਂਦੇ ਜੀ, jam ਹੋ ਗਏ ਜਾਂ ਹੋਰ ਵੀ ਚੀਜ਼ਾਂ ਨੇ, ਉਹਦੇ ਵਿੱਚ ਸੋਡੀਅਮ ਵੈਂਜੂਏਟ ਹੀ ਪਾਇਆ ਹੁੰਦਾ ਗਾ ਵੀ ਇਹ ਖਰਾਬ ਨਾ ਹੋਵੇ, ਲੰਮਾ ਟਾਈਮ ਚੱਲੇ।
ਅੱਛਾ ਜੀ।
ਤੇ ਉਹਦੇ ਨਾਲ ਕੋਈ ਨੁਕਸਾਨ ਨਹੀਂ ਜੀ, ਹਰੇਕ ਫੂਡ 'ਚ ਉਹ ਪੈਂਦੀ ਹੀ ਆ ਵੀ ਖਰਾਬ ਹੋਣ ਤੋਂ ਬਚ ਜੇ ਜਿਹੜੀ ਆਪਾਂ ਚੀਜ਼ ਬਣਾਈ ਹੈ ਜੀ। ਤੇ
ਕਿੰਨਾ ਮਤਲਬ ਗਾੜਾ ਕਿੰਨਾ ਹੋ ਗਿਆ ਰਮਨ, ਹੈ ਨਾ? ਪੂਰਾ ਮਤਲਬ jam ਦੀ ਤਰ੍ਹਾਂ ਹੀ ਇੱਕ ਬਹੁਤ ਵਧੀਆ ਚੀਜ਼ ਬਣ ਗਈ।
ਹਾਂਜੀ, ਹਜੇ ਇਹ ਮਤਲਬ ਵੀ ਐ ਪ੍ਰੋਪਰ ਸਾਰਾ ਆ ਰਿਹਾ ਹੈਗਾ, ਤੇ ਥੋੜਾ ਜਿਹਾ ਆਪਾਂ ਇਹਨੂੰ ਹੋਰ ਗਾੜਾ ਕਰ ਲੈਂਦੇ ਹਾਂ ਜੀ, ਨਾਲੇ ਇਹ ਕੜਾਹੀ ਛੱਡ ਜੂਗਾ ਤੇ ਠੰਡਾ ਹੋ ਕੇ, ਹਾਂਜੀ, 5 ਮਿੰਟ ਹੋਰ ਪਕਾ ਲਾਂਗੇ, ਠੰਡਾ ਹੋ ਕੇ ਤਾਂ ਇਹਨੇ ਕੜਾਹੀ ਛੱਡ ਹੀ ਜਾਣੀ ਹੈ ਜੀ।
ਹੂੰ ਠੀਕ ਹੈ ਜੀ, 5-4 ਮਿੰਟ। ਹਾਂਜੀ, ਮਤਲਬ ਜਿੰਨਾ ਟਾਈਮ ਕੜਾਹੀ ਨਹੀਂ ਛੱਡਦਾ ਓਨਾ ਟਾਈਮ ਆਪਾਂ ਪਕਾਈ ਜਾਣਾ।
ਹਾਂਜੀ, ਪਕਾ ਲੈਣਾ ਗਾ ਇਹਨੂੰ ਚੰਗੀ ਤਰ੍ਹਾਂ। ਲਓ ਜੀ, ਆਪਣਾ ਜਿਹੜਾ jam ਆ ਬਣ ਕੇ ਬਿਲਕੁਲ ਤਿਆਰ ਹੈ। ਤੁਸੀਂ ਦੇਖ ਸਕਦੇ ਹੋ ਵੀ ਕੜਾਹੀ ਛੱਡਣੀ ਇਹਨੇ ਸਟਾਰਟ ਕਰਤੀ। ਤੇ ਆ ਦੇਖ ਲਓ ਜੀ, ਕੜਾਹੀ ਇਹਦੇ ਉੱਤੇ ਵੀ ਪੂਰਾ ਟਿਕ ਰਿਹਾ ਹੈਗਾ।
ਠੀਕ ਹੈ ਜੀ।
ਤੇ ਆ ਦੇਖੋ, ਹਾਂਜੀ, ਇੰਨਾ ਕੁ ਗਾੜਾ ਕਰ ਲੈਣਾ ਜੀ।
ਮਤਲਬ ਪੂਰਾ ਗਾੜਾ ਹੋ ਗਿਆ ਦੋਸਤੋ, ਇੰਨਾ ਗਾੜਾ ਕਰ ਲੈਣਾ ਆਪਾਂ ਇਹਨੂੰ।
ਤੇ ਇਹਦੇ ਵਿੱਚ ਆਪਾਂ ਅੱਧਾ ਨਿੰਬੂ ਦਾ ਰਸ ਪਾਤਾ ਸੀਗਾ ਤੇ ਬਣ ਕੇ ਇਹ ਬਿਲਕੁਲ ਤਿਆਰ ਹੈ।
ਹੂੰ।
ਤੇ ਇੰਨਾ ਜ਼ਿਆਦਾ ਟੇਸਟੀ ਹੁੰਦਾ ਨਾ ਇਹ ਵੀ ਤੁਸੀਂ ਕਹੋਗੇ ਵੀ ਜਿਹੜੇ ਆਪਾਂ ਬਾਜ਼ਾਰਾਂ 'ਚੋਂ jam ਲਿਆਉਂਦੇ ਹਾਂ ਵੀ ਆਪਾਂ ਘਰ ਹੀ ਬਣਾ ਲਈਏ।
ਹਾਂਜੀ। ਹੂੰ।
ਸੋ ਬਹੁਤ ਹੀ ਵਧੀਆ ਹੁੰਦਾ ਜੀ। ਤੇ ਹੁਣ ਆਪਾਂ ਇਹਨੂੰ ਠੰਡਾ ਕਰਕੇ ਕਿਸੇ ਵੀ ਕੰਟੇਨਰ 'ਚ ਸਟੋਰ ਕਰ ਲਾਂਗੇ, ਉਹ ਕੱਚ ਦਾ ਹੋਵੇ ਤਾਂ ਸਭ ਤੋਂ ਵਧੀਆ ਜੀ।
ਹਾਂਜੀ।
ਤੇ ਇਹਦੇ ਵਿੱਚ ਆਪਾਂ ਸੋਡੀਅਮ ਵੈਂਜੂਏਟ ਵੀ ਪਾ ਸਕਦੇ, ਜਿਵੇਂ ਆਪਾਂ ਇਹ ਅੱਧਾ ਕੁ ਲੀਟਰ ਹੋਊਗਾ ਜੀ ਤਾਂ ਆਪਾਂ ਇਹਦੇ ਵਿੱਚ ਅੱਧਾ ਗ੍ਰਾਮ ਹੀ ਪਾਵਾਂਗੇ। ਤੇ ਜੇ 1 ਲੀਟਰ ਵਾਂਗੂ ਬਣ ਗਿਆ ਆਪਣਾ ਜਿਹੜਾ jam ਆ ਤਾਂ ਆਪਾਂ ਇਹਦੇ ਵਿੱਚ 1 ਗ੍ਰਾਮ ਸੋਡੀਅਮ ਵੈਂਜੂਏਟ ਪਾ ਸਕਦੇ। ਤੇ ਉਹ ਪਾਉਣ ਨਾਲ ਮਤਲਬ ਇਹ ਲੰਮਾ ਟਾਈਮ ਰਹਿੰਦਾ ਗਾ, ਜਿਵੇਂ ਆਪਾਂ 1 ਗ੍ਰਾਮ।
ਠੀਕ ਹੈ ਜੀ, 1 ਲੀਟਰ ਮਗਰ 1 ਗ੍ਰਾਮ ਪਾਉਣਾ ਆਪਾਂ ਉਹ।
ਹਾਂਜੀ, ਉਹ ਆਪਾਂ ਐਵੇਂ ਨਹੀਂ ਹੈਗਾ ਵੀ ਆਪਾਂ ਉਹਨੂੰ ਐਵੇਂ ਹੀ ਪਾ ਦੇਣਾ ਗਾ, ਉਹਨੂੰ ਆਪਾਂ ਥੋੜ੍ਹਾ ਜਿਹਾ ਗੁਨਗੁਨਾ ਜਿਹਾ ਪਾਣੀ ਲੈ ਕੇ ਤੇ ਉਹਦੇ ਵਿੱਚ 1 ਗ੍ਰਾਮ ਨੂੰ ਘੋਲ ਕੇ ਇਹਦੇ ਵਿੱਚ ਪਾ ਦੇਣਾ ਜੀ।
ਹੂੰ। ਠੀਕ ਹੈ ਜੀ।
ਅੱਧਾ ਲੀਟਰ ਬਣਾ ਰਹੇ ਹੋ ਤਾਂ ਅੱਧਾ ਗ੍ਰਾਮ, 1 ਲੀਟਰ ਬਣਾਇਆ ਤਾਂ 1 ਗ੍ਰਾਮ ਸੋਡੀਅਮ ਵੈਂਜੂਏਟ ਪਾ ਕੇ ਇਹਨੂੰ ਆਪਾਂ ਲੰਮਾ ਟਾਈਮ ਮਤਲਬ ਰੱਖਣ ਵਾਸਤੇ ਇਹਨੂੰ ਬਣਾ ਸਕਦੇ ਹਾਂ ਜੀ। ਉਹ ਆਪਸ਼ਨਲ ਆ ਪਾਉਣਾ, ਤਾਂ ਜੇਕਰ ਤੁਸੀਂ ਲੰਮਾ ਟਾਈਮ ਰੱਖਣਾ ਤਾਂ ਪਾ ਸਕਦੇ ਹੋ, ਅਦਰਵਾਈਜ਼ ਐਵੇਂ ਵੀ ਇਹ ਮਤਲਬ ਕਾਫੀ ਦਿਨ ਲੰਘ ਜਾਂਦੇ ਜੀ ਇਹਦੇ ਨਾਲ।
ਠੀਕ ਹੈ ਜੀ। ਠੀਕ ਹੈ ਜੀ।
ਤੇ ਹੁਣ ਆਪਾਂ ਗੈਸ ਬੰਦ ਕਰ ਦਿੰਦੇ ਹਾਂ ਜੀ ਤੇ ਹੁਣ ਆਪਾਂ ਇਹਨੂੰ ਠੰਡਾ ਹੋਣ ਦੇਵਾਂਗੇ।
ਠੀਕ ਹੈ, ਹੁਣ ਠਾਰ ਲੈਣਾ।
ਹਾਂਜੀ, ਤੇ ਦੇਖ ਸਕਦੇ ਹੋ ਵੀ ਜਿਹੜਾ ਕਲਰ ਇਹਦਾ ਕਿੰਨਾ ਪਿਆਰਾ ਹੈਗਾ ਜੀ। ਕੋਈ ਆਪਾਂ ਇਹਦੇ ਵਿੱਚ ਕਲਰ ਨਹੀਂ ਪਾਇਆ ਹੈਗਾ, ਸਿਰਫ ਜਿਹੜੇ ਫਰੂਟ ਦੇ ਨੈਚੁਰਲ ਕਲਰ ਨੇ ਉਹੀ ਬਣ ਕੇ ਆਪਣਾ ਜਿਹੜਾ jam ਆ ਉਹ ਬਿਲਕੁਲ ਤਿਆਰ ਹੈ।
ਨੈਚੁਰਲ ਕਲਰ।
ਤੇ ਹੁਣ ਆਪਾਂ ਠੰਡਾ ਕਰ ਲਾਂਗੇ ਤੇ ਉਸ ਤੋਂ ਬਾਅਦ ਆਪਾਂ ਲਗਾ ਕੇ ਦਿਖਾਵਾਂਗੇ ਵੀ ਜਿਹੜਾ jam ਉਹ ਕਿਵੇਂ ਖਾ ਸਕਦੇ ਹਾਂ ਆਪਾਂ ਲਾ ਕੇ। ਲਓ ਜੀ, ਬਿਲਕੁਲ ਠੰਡਾ ਹੋ ਚੁੱਕਿਆ ਤੇ ਇਹਨੂੰ ਆਪਾਂ ਸਟੋਰ ਕਰ ਲੈਂਦੇ ਜੀ। ਮੈਂ ਇਹਨੂੰ ਕੱਚ ਦੇ ਭਾਂਡੇ 'ਚ ਪਾ ਰਹੀ ਹਾਂ ਤੇ ਕੱਚ ਦੇ 'ਚ ਵਧੀਆ ਰਹਿੰਦਾ ਜੀ, ਇਸ ਕਰਕੇ ਆਪਾਂ ਇਹਨੂੰ ਕੱਚ ਦੇ 'ਚ ਹੀ ਪਾ ਕੇ ਰੱਖਾਂਗੇ।
ਠੀਕ ਹੈ ਜੀ, ਮਤਲਬ ਕੋਈ ਵੀ ਖਰਾਬ ਨਹੀਂ ਹੁੰਦਾ ਛੇਤੀ।
ਹਾਂਜੀ, ਤੇ ਇਹਨੂੰ ਆਪਾਂ ਫਰਿੱਜ 'ਚ ਰੱਖ ਦੇਣਾ ਜੀ, ਬਹੁਤ ਦਿਨ ਚੱਲ ਜੂਗਾ ਜੀ, ਇਹ ਖਰਾਬ ਨਹੀਂ ਹੁੰਦਾ।
ਹੂੰ।
ਤੇ ਨਹੀਂ ਆਪਾਂ ਉਹ ਦੱਸਿਆ ਹੋਇਆ ਜਿਹੜਾ ਸੋਡੀਅਮ ਵੈਂਜੂਏਟ ਉਹ ਪਾ ਸਕਦੇ ਹਾਂ ਜੀ।
ਠੀਕ ਹੈ ਜੀ, ਬਹੁਤ ਸੋਹਣਾ ਰੰਗ ਆਇਆ ਜੀ ਤੇ ਜੀ ਹੁਣੀ ਕਰ ਰਿਹਾ ਵੀ ਰੋਟੀ ਦੇ ਲਾਗੇ ਤੇ ਖਾਗੇ ਇਹਨੂੰ।
ਤੇ ਇਹਨੂੰ ਆਪਾਂ, ਸਹੀ ਗੱਲ ਆ ਜੀ।
ਹੂੰ।
ਤੇ ਮੈਂ ਦਿਖਾਉਣੀ ਆ ਜੀ ਲਾ ਕੇ, ਤੇ ਠੰਡਾ ਹੋ ਕੇ ਹੋਰ ਵੀ ਗਾੜਾ ਹੋ ਗਿਆ। ਲਓ ਜੀ, jam ਨੂੰ ਆਪਾਂ ਡੱਬੇ 'ਚ ਕੱਢ ਲਿਆ ਤੇ ਹੁਣ ਮੈਂ ਲਾ ਕੇ ਦਿਖਾਉਣੀ ਆ। ਜਿਵੇਂ ਹੁਣ ਬੱਚੇ ਕਈ ਵਾਰ ਬ੍ਰੈਡ ਖਾਣਾ ਪਸੰਦ ਕਰਦੇ ਆ, ਆਪਾਂ ਬ੍ਰੈਡ ਤੇ ਲਾ ਕੇ ਦੇ ਸਕਦੇ ਹਾਂ ਜੀ। ਮਤਲਬ ਬਹੁਤ ਹੀ ਜ਼ਿਆਦਾ ਟੇਸਟੀ ਵੀ ਬਣਦੀ ਹੈ, ਮਤਲਬ ਜੋ ਵੀ ਚੀਜ਼ ਬੱਚੇ ਖਾਂਦੇ ਨੇ। ਹੁਣ ਜਿਵੇਂ ਬੱਚੇ ਰੋਟੀ ਖਾਣਾ ਵੀ ਪਸੰਦ ਨਹੀਂ ਕਰਦੇ ਤਾਂ ਆਪਾਂ ਰੋਟੀ ਤੇ ਵੀ ਲਾ ਕੇ ਦੇ ਸਕਦੇ ਹਾਂ ਜੀ।
ਹਾਂਜੀ, ਰੋਟੀ ਤੇ ਤਾਂ ਟੇਸਟ ਹੀ ਅਲੱਗ ਬਣ ਜਾਂਦਾ ਹਨਾ। ਹੁਣ ਵਿੱਚ ਬਹੁਤ ਤਾਂ ਮਤਲਬ ਜਿਵੇਂ ਕਈ ਬੱਚੇ ਤਾਂ ਰੋਟੀ ਤੇ ਲਾ ਕੇ ਮਤਲਬ ਰੋਟੀ ਦਾਲ ਸਬਜ਼ੀ ਨਾਲ ਘੱਟ ਪਸੰਦ ਕਰਦੇ ਆ, jam ਜੀ ਲਾ ਕੇ ਵੱਧ ਖਾਂਦੇ ਆ।
ਹਾਂਜੀ, ਸਹੀ ਗੱਲ ਆ ਜੀ। ਹਾਂਜੀ, ਜਿਵੇਂ ਹੁਣ ਬੱਚੇ ਸਕੂਲ 'ਚ ਜਾਂਦੇ ਤਾਂ ਆਪਾਂ ਪਰੌਂਠੇ ਤੇ ਮਤਲਬ ਇਹ jam ਲਾ ਕੇ ਦੇ ਸਕਦੇ ਹਾਂ ਜੀ।
ਹੂੰ। ਹਾਂਜੀ।
ਆਹ ਲਓ ਜੀ, ਆਪਣਾ ਦੇਸੀ ਜੁਗਾੜ ਰੋਟੀ ਤੇ। ਆਪਾਂ ਤਾਂ ਬ੍ਰੈਡ ਕਿੱਥੇ ਖਾਂਦੇ ਹਾਂ ਜੀ, ਰੋਟੀਆਂ ਤੇ ਲਾ ਲਾ ਖਾਣੀ ਆ।
ਹੂੰ। ਹਾਂਜੀ।
ਤੇ ਆਹ ਲਓ ਜੀ, ਆਪਣਾ ਜਿਹੜਾ ਕੋਕਲਾ ਬਣ ਕੇ ਤਿਆਰ ਹੈ jam ਵਾਲਾ।
jam ਵਾਲਾ, jam ਵਾਲਾ ਕੋਕਲਾ ਲਿਆਓ ਜੀ, ਫਿਰ ਉਰੇ ਫੜਾਈ ਦਿਓ, ਇਹਦੀ ਤਾਂ ਸੇਵਾ ਕਰ ਦਿਓ। ਹੂੰ।
ਤੇ ਲਓ ਜੀ, ਜਿਹੜੇ ਬ੍ਰੈਡ ਆ ਇਹਨਾਂ ਤੇ ਵੀ ਆਪਾਂ ਲਾ ਕੇ ਖਾ ਲਾਂਗੇ ਜੀ। ਇਸ ਪ੍ਰਕਾਰ ਆਪਾਂ ਬਣਾ ਕੇ ਖਾ ਸਕਦੇ ਹਾਂ ਜੀ।
ਹੂੰ।
ਮਤਲਬ fruit jam, ਜੋ ਵੀ ਆਪਾਂ ਨੂੰ ਫਰੂਟ ਪਸੰਦ ਆ, ਇੱਕ ਚੀਜ਼ ਦਾ ਵੀ ਬਣਾ ਸਕਦੇ ਹਾਂ ਤੇ ਨਹੀਂ ਮਿਕਸ ਫਰੂਟ ਵੀ ਬਣਾ ਕੇ ਇਹਨੂੰ ਖਾ ਸਕਦੇ ਹਾਂ ਜੀ।
ਹੂੰ। ਖਾ ਕੇ ਦੇਖੋ, ਬਹੁਤ ਟੇਸਟੀ ਬਣਿਆ।
ਹਾਂਜੀ, ਬਹੁਤ ਟੇਸਟੀ ਬਣਦਾ ਗਾ।
ਹੂੰ।
ਸੋ ਜ਼ਰੂਰ ਟਰਾਈ ਕਰਿਓ ਜੀ, ਬੱਚਿਆਂ ਨੂੰ ਬਣਾ ਕੇ ਦਿਓ ਜੀ, ਬੱਚਿਆਂ ਨੂੰ ਬਹੁਤ ਪਸੰਦ ਆਊਗਾ। ਕਈ ਵਾਰ ਬੱਚੇ ਐਵੇਂ ਹੁੰਦਾ ਵੀ ਜਿਹੜਾ ਫਰੂਟ ਨਹੀਂ ਖਾਂਦੇ ਉਹਦੀ ਆਪਾਂ jam ਬੱਚੇ ਨੂੰ ਬਣਾ ਕੇ ਦੇ ਸਕਦੇ ਹਾਂ, ਬਹੁਤ ਟੇਸਟੀ ਲੱਗਦੀ ਹੈਗੀ। ਹਰੇਕ ਫਰੂਟ ਪਾ ਸਕਦੇ ਹਾਂ ਜੀ, ਸੰਤਰੇ, ਕਿੰਨੂ ਹੋ ਗਏ, ਅਨਾਨਾਸ ਹੋ ਗਏ ਜੀ, ਜੋ ਵੀ ਸੀਜ਼ਨਲ ਫਰੂਟ ਹੁੰਦੇ ਨੇ ਜੀ, ਬਸ ਇਕੱਲੇ ਕੇਲੇ ਨੂੰ ਛੱਡ ਕੇ, ਤੇ ਬਹੁਤ ਟੇਸਟੀ ਬਣਦਾ ਹੈਗਾ। ਸੋ ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।